ਦੋਸਤੋ, ਕੀ ਤੁਸੀਂ ਜਾਣਦੇ ਹੋ ਸਮੁੰਦਰ ਵਿੱਚ ਜਹਾਜ਼ ਕਦੋਂ ਅਤੇ ਕਿਸ ਨੇ ਪਹਿਲੀ ਵਾਰ ਲਾਂਚ ਕੀਤਾ ਸੀ? ਆਓ ਜਾਣਦੇ ਹਾਂ ਇਸ ਦੇ ਬਾਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਦੋਸਤੋ, ਤੁਸੀਂ ਸਮੁੰਦਰ ਵਿੱਚ ਜਹਾਜ਼ਾਂ ਨੂੰ ਚੱਲਦੇ ਦੇਖਿਆ ਹੋਵੇਗਾ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਨੂੰ ਸਭ ਤੋਂ ਪਹਿਲਾਂ ਸਮੁੰਦਰ ਵਿੱਚ ਉਤਾਰਨ ਦੀ ਹਿੰਮਤ ਕਿਸ ਦੀ ਕੀਤੀ ਹੋਵੇਗੀ? ਆਓ ਜਾਣਦੇ ਹਾਂ ਇਸ ਦੇ ਬਾਰੇ। ਲੋਕ ਨਾ ਸਿਰਫ ਸਮੁੰਦਰੀ ਜਹਾਜ਼ਾਂ ਰਾਹੀਂ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂਦੇ ਹਨ, ਸਗੋਂ ਵਪਾਰ ਦੇ ਨਜ਼ਰੀਏ ਤੋਂ ਵੀ ਇਹ ਬਹੁਤ ਹੀ ਮਹੱਤਵਪੂਰਨ ਹਨ, ਜਿਸ ਰਾਹੀਂ ਵੱਡਾ ਮਾਲ ਵੀ ਇੱਕ ਦੇਸ਼ ਤੋਂ ਦੂਜੇ ਦੇਸ਼ ਭੇਜਿਆ ਜਾਂਦਾ ਹੈ। ਉਹਨਾਂ ਨੇ ਬਹੁਤ ਸਾਰੀਆਂ ਸੁਵਿਧਾਵਾਂ ਲਿਆਂਦੀਆਂ ਹਨ, ਪਰ ਬਹੁਤ ਘੱਟ ਲੋਕ ਇਸ ਬਾਰੇ ਸੋਚਦੇ ਹਨ ਕਿ ਸਮੁੰਦਰ ਵਿੱਚ ਜਹਾਜ਼ ਨੂੰ ਸਭ ਤੋਂ ਪਹਿਲਾਂ ਕਿਸ ਨੇ ਉਤਾਰਿਆ ਸੀ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਸਕਾਟਿਸ਼ ਇੰਜੀਨੀਅਰ ਹੈਨਰੀ ਬੇਲ ਨੇ ਯੂਰਪ ਵਿੱਚ ਪਹਿਲੀ ਵਪਾਰਕ ਤੌਰ ਤੇ ਸਫਲ ਸਟੀਮਸ਼ਿਪ ਲਾਂਚ ਕੀਤੀ ਸੀ। ਉਹ ਅਠਾਰਾਂ ਸੌ ਬਾਰਾਂ ਵਿੱਚ ਯੂਰਪ ਵਿੱਚ ਪਹਿਲੀ ਸਫਲ ਯਾਤਰੀ ਸਟੀਮਬੋਟ ਸੇਵਾ ਸ਼ੁਰੂ ਕਰਨ ਲਈ ਜਾਣਿਆ ਜਾਂਦਾ ਹੈ। ਉਹ ਪਹਿਲਾ ਵਿਅਕਤੀ ਸੀ ਜਿਸ ਨੇ ਆਪਣਾ ਜਹਾਜ਼ ਸਮੁੰਦਰ ਵਿੱਚ ਉਤਾਰਿਆ ਸੀ। ਬੇਲ ਦੀ ਆਪਣੀ ਸਟੀਮਸ਼ਿਪ ਪੋਰਟਰ ਗਲਾਸਗੋ ਤੋਂ ਅਠਾਰਾਂ ਸੌ ਬਾਰਾਂ ਵਿੱਚ ਲਾਂਚ ਕੀਤੀ ਗਈ ਸੀ, ਜੋ ਬਾਅਦ ਵਿੱਚ ਕਲਾਈਡ ਨਦੀ ਦੇ ਨਾਲ ਯਾਤਰੀਆਂ ਅਤੇ ਮਾਲ ਨੂੰ ਲੈ ਕੇ ਜਾਂਦੀ ਸੀ। ਇਹ ਜਹਾਜ਼ ਯੂਰਪ ਵਿੱਚ ਬਹੁਤ ਸਫਲ ਰਿਹਾ, ਜਿਸ ਨੇ ਭਾਫ਼ ਨਾਲ ਨੇਵੀਗੇਸ਼ਨ ਵੀ ਸ਼ੁਰੂ ਕੀਤੀ ਸੀ।